ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਬਾਥੂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਬਾਥੂ ਨੂੰ ਸੰਸਕ੍ਰਿਤ ਭਾਸ਼ਾ ਵਿੱਚ ਵਾਸਤੁਕ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਬਾਥੂਆ ਜਾਂ ਫਿਰ ਚਿੱਲੀ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਮੁਸੇ ਲੇਛਾ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਰੋਕ ਬਾਤੁਲ ਕਿਹਾ ਜਾਂਦਾ ਹੈ। ਇਹ ਜਿਹੜਾ ਬਾਥੂ ਹੈ, ਸਰਬ ਸ਼੍ਰੇਸ਼ਟ ਹੁੰਦਾ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਬਾਥੂ ਹੈ, ਜਿਸ ਤਰ੍ਹਾਂ ਕਿ ਕਫ, ਬਲਗਮ, ਰੇਸ਼ਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਖੰਘ, ਸਾਹ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਬਾਥੂ ਜਿਹੜਾ ਵਾਯੂ ਦਰਦ ਔਰ ਵਾਯੂ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਜਿਸ ਤਰ੍ਹਾਂ ਜੋੜਾਂ 'ਚ ਦਰਦ ਹੋਣਾ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਬਾਥੂ ਜਿਹੜਾ ਸਵਾਦਿਸ਼ਟ, ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਰੁਦਰ ਵਿਕਾਰ, ਜਿਸ ਤਰ੍ਹਾਂ ਖੂਨ ਖਰਾਬੀ ਔਰ ਰਕਤ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਬਾਥੂ ਹੈ, ਜਿਸ ਤਰ੍ਹਾਂ ਕਿ ਪ੍ਰਮੇਹ ਰੋਗ ਨਾਸ਼ਕ ਹੁੰਦਾ ਹੈ, ਧਾਤੂ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਮੂਤਰ ਕ੍ਰਿਸ਼ਾ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਹਿਰਦੇ ਦੇ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜਿਹੜਾ ਬਾਥੂ ਹੈ, ਜਿਸ ਤਰ੍ਹਾਂ ਕਿਰਮੀ ਰੋਗਾਂ ਦਾ ਨਾਸ਼ ਕਰਦਾ ਹੈ ਔਰ ਬਵਾਸੀਰ, ਬਾਦੀ ਬਵਾਸੀਰ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜਿਹੜਾ ਬਾਥੂ ਹੈ, ਰੁਚੀ ਕਾਰਕ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਲਘੂ, ਜਿਸ ਤਰ੍ਹਾਂ ਕਿ ਸ਼ੁਕਰ, ਧਾਤੂ ਔਰ ਬਲ ਦੇਣ ਵਾਲਾ ਹੁੰਦਾ ਹੈ ਔਰ ਤਾਕਤ ਦੇਣ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਔਰ ਇਹ ਜਿਹੜਾ ਬਾਥੂ ਹੈ, ਸਰਬ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਗੁਰਦਾਂ ਦੇ ਰੋਗਾਂ ਤੇ ਇਸ ਦੀ ਪ੍ਰਯੋਗ ਨਹੀਂ ਕਰਨਾ ਹੁੰਦਾ। ਔਰ ਇਹ ਜਿਹੜਾ ਬਾਥੂ ਹੈ, ਜਿਸ ਤਰ੍ਹਾਂ ਕਿ ਮੂਤਰ ਸੋਧਕ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਦਸਤਾਵਰ ਹੁੰਦਾ ਹੈ ਔਰ ਕਬਜ਼ ਆਦਿਕ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਵਸਤਕ ਦਿਵਤਿਆ ਵਾਸਤਕ ਦਿਵਤਿਆ ਸਵਾਦੂ ਕਸ਼ਾਰ ਪਾਕੇ ਕਟੂ ਦਿਤਮ ਦੀਪਨਮ ਪਾਚਨਮ ਰੁਚਿਆ ਦੀਪਨਮ ਪਾਚਨਮ ਰੁਚਿਆ ਲਘੂ ਸ਼ੁਕਰ ਬਲ ਪਰਦਮ। ਇਸ ਤਰ੍ਹਾਂ ਕਿ ਇਹ ਜਿਹੜਾ ਬਾਥੂ ਹੈ, ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਵਸਤਕ ਦਿਵਤਿਆ ਸਵਾਦੂ ਪਾਕੇ ਕਸ਼ਾਰ ਪਾਕੇ। ਔਰ ਇਹ ਜਿਹੜਾ ਬਾਥੂ ਹੈ, ਜਿਸ ਤਰ੍ਹਾਂ ਕਿ ਕਸ਼ਾਰ ਹੁੰਦਾ ਹੈ, ਖਾਰਾ ਹੁੰਦਾ ਹੈ, ਕਸ਼ਾਰ ਪਾਕੇ ਕਟੂ ਦਿਤਮ। ਔਰ ਆਯੁਰਵੇਦ 'ਚ ਲਿਖਿਆ ਹੈ ਕਿ ਦੀਪਨਮ ਪਾਚਨਮ, ਔਰ ਦੀ ਦੀਪਨ ਪਾਚਕ ਹੁੰਦਾ ਹੈ ਔਰ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਦੀਪਨਮ ਪਾਚਨਮ ਰੁਚਿਆ, ਰੁਚੀ ਉਤਪੰਨ ਕਰਨ ਵਾਲਾ ਹੁੰਦਾ ਹੈ ਔਰ ਹਜ਼ਮ ਕਰਨ ਵਾਲਾ ਹੁੰਦਾ ਹੈ, ਰੁਚੀ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਰੁਚਿਆ ਲਘੂ ਸ਼ੁਕਰ ਬਲ ਪਰਦਮ, ਔਰ ਸ਼ੁਕਰ ਤੰਤੂ ਬਣਾਉਣ ਵਾਲਾ ਹੁੰਦਾ ਹੈ ਔਰ ਬਲ ਪਰਦਮ, ਬਲ ਤਾਕਤ ਦੇਣ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜਿਹੜਾ ਬਾਥੂ ਹੈ, ਹਲਕਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਕਿਰਮੀ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਅੱਖਾਂ ਦੇ ਲਈ, ਨੇਤਰਾਂ ਦੇ ਲਈ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਆਦਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।